ਹੁਣ ਅਸੀਂ ਪਿੰਡ ਦੇ ਕੰਮ ਕਰਨੇ 2-4 ਦਿਨ ਦੇ ਵਿੱਚ ਸ਼ੁਰੂ ਕਰ ਦੇਣੇ।
ਜੀ, ਸੋ ਪਿੰਡ ਵਾਸੀਆਂ ਨੇ ਇੱਕ ਵੱਡੀ ਜ਼ਿੰਮੇਵਾਰੀ ਤੁਹਾਨੂੰ ਦੁਬਾਰਾ ਦਿੱਤੀ ਹੈਗੀ ਆ, ਬੜੀਆਂ ਉਮੀਦਾਂ ਹਨ ਪਿੰਡ ਵਾਸੀਆਂ ਨੂੰ, ਕਿਸ ਤਰ੍ਹਾਂ?
ਹਾਂਜੀ, ਮੈਂ ਸਾਰੀਆਂ ਉਮੀਦਾਂ ਤੇ ਕੋਸ਼ਿਸ਼ ਕਰਾਂਗਾ ਪੂਰੀ ਤੇ ਪੂਰਾ ਉਤਰਾਂ। ਅਸੀਂ ਸਭ ਤੋਂ ਪਹਿਲਾਂ ਰਸਤਾ ਜਿਹੜਾ ਇੱਧਰੋਂ ਫਾਟਕ ਵੱਲੋਂ ਜਾਂਦਾ, ਅੰਡਰ ਪਾਸ ਵੱਲੋਂ ਜਿਹੜਾ ਗੁਰਦੁਆਰਾ ਸਾਹਿਬ ਨੂੰ ਜਾਂਦਾ, ਤੇ ਉਹ ਤੇ ਉੱਥੇ ਪਾਈਪ ਆ, ਉਹਨਾਂ ਥੋੜ੍ਹਾ ਕੰਮ ਪਾਈਪ ਪਾਏ ਪਏ, ਪਰ ਉਹਨੂੰ ਥੋੜ੍ਹਾ ਫਿੱਟ ਕਰਨੇ ਹਾਲੇ। ਫਿਰ ਸਫੈਦੇ ਆ ਉੱਧਰ ਜਿਹੜੇ ਮੇਨ ਰੇਲਵੇ ਤੋਂ ਜਿਹੜੀ ਮੇਨ ਪਿੰਡ ਨੂੰ ਸੜਕ ਆਉਂਦੀ, ਉਹ ਸਫੈਦੇ ਬਹੁਤ ਵੱਡੇ ਵੱਡੇ ਹੋਏ, ਉਹ ਵੱਢਣੇ ਆ। ਇਹ ਤਾਂ ਇੱਕ ਪਿੰਡ ਆ, ਰੋਜ਼ ਇੱਕ ਦੂਜੇ ਨੂੰ ਮਿਲਣੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ, ਸਾਰੇ ਇਕੱਠੇ ਹੋ ਕੇ ਸਾਰਾ ਪਿੰਡ, ਮੈਂ ਸਾਰੇ ਪਿੰਡ ਨੂੰ ਰਿਕੁਐਸਟ ਕਰੂੰਗਾ ਕਿ ਮੇਰਾ ਸਾਥ ਦੇਣ।
ਦੱਸ ਦਈਏ ਕਿ ਪੰਚਾਇਤੀ ਚੋਣਾਂ ਵਿੱਚ ਆਪਣੀ ਜਿੱਤ ਨੂੰ ਯਕੀਨੀ ਬਣਾਉਣ ਵਾਲੇ ਪੰਚਾਂ ਨੂੰ ਲੈ ਕੇ ਅੱਜ ਪੰਜਾਬ ਸਰਕਾਰ ਵੱਲੋਂ ਨਵੇਂ ਚੁਣੇ ਪੰਚਾਂ ਦਾ ਕਪੂਰਥਲਾ ਵਿੱਚ ਸਹੁੰ ਚੁੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਬਤੌਰੇ ਮੁੱਖ ਮਹਿਮਾਨ ਡਾਕਟਰ ਰਵਜੋਤ ਸਿੰਘ, ਕੈਬਨਿਟ ਮੰਤਰੀ ਪੰਜਾਬ, ਵਿਸ਼ੇਸ਼ ਤੌਰ ਤੇ ਪੁੱਜੇ। ਹੋਰ ਦੱਸ ਦਈਏ ਕਿ ਇਸ ਮੌਕੇ ਜਿੱਥੇ ਇਲਾਕੇ ਭਰ ਚੋਂ ਨਵੇਂ ਬਣੇ ਪੰਚ ਵੱਡੀ ਗਿਣਤੀ ਵਿੱਚ ਸਹੁੰ ਚੁੱਕਣ ਲਈ ਪੁੱਜੇ, ਉੱਥੇ ਪਿੰਡ ਚਹੇੜੂ ਤੋਂ ਇੱਕ ਵਾਰ ਫਿਰ ਤੋਂ ਚੁਣੇ ਗਏ ਮੌਜੂਦਾ ਸਰਪੰਚ ਸਰਦਾਰ ਸਰਵਣ ਸਿੰਘ ਦਿਓ ਵੀ ਆਪਣੇ ਨਵੇਂ ਚੁਣੇ ਪੰਚਾਂ ਸਣੇ ਕਪੂਰਥਲਾ ਪੁੱਜੇ ਤੇ ਸਹੁੰ ਚੁੱਕ ਸਮਾਗਮ ਵਿੱਚ ਆਪਣੀ ਸ਼ਿਰਕਤ ਕਰਦਿਆਂ ਇਹ ਆਖਰੀ ਰਸਮ ਅਦਾ ਵੀ ਕੀਤੀ ਤੇ ਕਿਹਾ ਕਿ ਮੈਂ ਆਪਣੀ ਹਰ ਇੱਕ ਜ਼ਿੰਮੇਵਾਰੀ ਪਹਿਲਾਂ ਦੀ ਤਰ੍ਹਾਂ ਪਿੰਡ ਚਹੇੜੂ ਦੇ ਵਿਕਾਸ ਪ੍ਰਤੀ ਤਨਦੇਹੀ ਨਾਲ ਨਿਭਾਵਾਂਗਾ ਅਤੇ ਪਿੰਡ ਵਾਸੀਆਂ ਦੀਆਂ ਉਮੀਦਾਂ ਤੇ ਪੂਰਾ ਖਰਾ ਉਤਰਾਂਗਾ ਅਤੇ ਵਿਕਾਸ ਕਾਰਜਾਂ ਨੂੰ ਲੈ ਕੇ ਪਹਿਲ ਦੇ ਆਧਾਰ ਤੇ ਅੱਗੇ ਰਹਾਂਗਾ। ਦਿਖਾਉਂਦੇ ਹਾਂ ਪੂਰੀ ਖਬਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਰਿਪੋਰਟ। ਸਰਪੰਚ ਸਾਹਿਬ, ਜਿਹੜਾ ਕਪੂਰਥਲਾ ਵਿਖੇ ਸਹੁੰ ਚੁੱਕ ਸਮਾਗਮ ਰਚਾਇਆ ਗਿਆ ਸੀ, ਤੁਸੀਂ ਵੀ ਉੱਥੇ ਸ਼ਿਰਕਤ ਕੀਤੀ ਆਪਣੇ ਸਾਥੀਆਂ ਪੰਚਾਇਤ ਮੈਂਬਰਾਂ ਸਮੇਤ, ਕੀ ਕਹਿਣਾ?
ਹਾਂਜੀ, ਅੱਜ ਪੰਚਾਂ ਦਾ, ਜਿਹੜੇ ਮੈਂਬਰ ਪੰਚਾਇਤ ਦੇ, ਉਹਨਾਂ ਦਾ ਸਹੁੰ ਚੁੱਕ ਸਮਾਗਮ ਸੀ ਕਪੂਰਥਲੇ ਦਾਣਾ ਮੰਡੀ ਵਿੱਚ।
ਜੀ।
ਤੇ ਉੱਥੇ ਮੰਤਰੀ ਵੀ ਆਏ ਸੀਗੇ ਤੇ ਸਾਡੇ ਹਲਕਾ ਇੰਚਾਰਜ ਮਾਨ ਸਾਹਿਬ ਵੀ ਸੀਗੇ। ਅਸੀਂ ਵੀ ਪਹੁੰਚੇ, ਮੈਂ ਵੀ ਪਹੁੰਚਿਆ ਆਪਣੇ ਸਾਥੀਆਂ ਨੂੰ ਲੈ ਕੇ। ਤੇ ਅੱਜ ਮੈਂ ਇਹ ਕਹਿ ਸਕਦਾ ਕਿ ਸਾਡਾ ਜਿਹੜਾ ਕੰਮ ਪੂਰਾ ਹੋ ਗਿਆ ਸਹੁੰਆਂ ਵਗੈਰਾ ਦਾ ਸਾਰੀਆਂ ਦਾ। ਹੁਣ ਅਸੀਂ ਪਿੰਡ ਦੇ ਕੰਮ ਕਰਨੇ 2-4 ਦਿਨ ਦੇ ਵਿੱਚ ਸ਼ੁਰੂ ਕਰ ਦੇਣੇ।
ਜੀ, ਸੋ ਪਿੰਡ ਵਾਸੀਆਂ ਨੇ ਇੱਕ ਵੱਡੀ ਜ਼ਿੰਮੇਵਾਰੀ ਤੁਹਾਨੂੰ ਦੁਬਾਰਾ ਦਿੱਤੀ ਹੈਗੀ ਆ, ਬੜੀਆਂ ਉਮੀਦਾਂ ਹਨ ਪਿੰਡ ਵਾਸੀਆਂ ਨੂੰ, ਕਿਸ ਤਰ੍ਹਾਂ?
ਹਾਂਜੀ, ਮੈਂ ਸਾਰੀਆਂ ਉਮੀਦਾਂ ਤੇ ਕੋਸ਼ਿਸ਼ ਕਰਾਂਗਾ ਪੂਰੀ ਤੇ ਪੂਰਾ ਉਤਰਾਂ।
ਜੀ।
ਤੇ ਬਸ ਸ਼ੁਰੂ ਹੀ ਆ, ਬਸ 2-4 ਦਿਨ ਦੇ ਵਿੱਚ ਜੋ ਜੋ ਮੈਂ ਕੰਮ ਕਹੇ ਸੀ ਵੋਟਾਂ ਤੋਂ ਪਹਿਲਾਂ, ਉਹ ਕਰਾਂਗੇ, ਹਰ ਹਾਲਤ ਕਰਾਂਗੇ।
ਜੀ। ਸੋ ਥੋੜ੍ਹੀ ਜਾਣਕਾਰੀ ਦਿਓਗੇ ਪਿੰਡ ਵਾਸੀਆਂ ਨੂੰ ਕਿ ਜਿਹੜੇ ਕੁਝ ਮੁੱਖ ਕੰਮ ਕਿਹੜੇ, ਕਿਹਨਾਂ ਤੋਂ ਜਿਹੜੇ ਤੁਸੀਂ ਸਟਾਰਟਿੰਗ ਕਰਨ ਜਾ ਰਹੇ ਹੋ?
ਅਸੀਂ ਸਭ ਤੋਂ ਪਹਿਲਾਂ ਰਸਤਾ ਜਿਹੜਾ ਇੱਧਰੋਂ ਫਾਟਕ ਵੱਲੋਂ ਜਾਂਦਾ, ਅੰਡਰ ਪਾਸ ਵੱਲੋਂ ਜਿਹੜਾ ਗੁਰਦੁਆਰਾ ਸਾਹਿਬ ਨੂੰ ਜਾਂਦਾ, ਤੇ ਉਹ ਤੇ ਉੱਥੇ ਪਾਈਪ ਆ, ਉਹਨਾਂ ਥੋੜ੍ਹਾ ਕੰਮ ਪਾਈਪ ਪਾਏ ਪਏ, ਪਰ ਉਹਨੂੰ ਥੋੜ੍ਹਾ ਫਿੱਟ ਕਰਨੇ ਹਾਲੇ। ਫਿਰ ਸਫੈਦੇ ਆ ਉੱਧਰ ਜਿਹੜੇ ਮੇਨ ਰੇਲਵੇ ਤੋਂ ਜਿਹੜੀ ਮੇਨ ਪਿੰਡ ਨੂੰ ਸੜਕ ਆਉਂਦੀ, ਉਸ ਪੈਂਦੇ ਬਹੁਤ ਵੱਡੇ ਵੱਡੇ ਹੋਏ, ਉਹ ਵੱਢਣੇ ਆ। ਅਤੇ ਇੱਕ ਪਾਰਕ, ਜਿੱਥੇ ਪਹਿਲਾਂ ਅਸੀਂ ਕੂੜੇ ਵਾਲੀ ਜਗ੍ਹਾ ਸੀਗੀ, ਉਹ ਪਾਰਕ ਬਣਾਵਾਂਗੇ ਅਤੇ ਕੂੜੇ ਵਾਲੀ ਜਗ੍ਹਾ ਅਸੀਂ ਹੋਰ ਜਗ੍ਹਾ ਸ਼ਿਫਟ ਕਰਨ ਲੱਗੇ ਹਾਂ।
ਸੋ ਪਿੰਡ ਵਾਸੀਆਂ ਨੇ ਸਰਪੰਚ ਸਾਹਿਬ ਬੜਾ ਮਾਣ ਬਖਸ਼ਿਆ ਹੈਗਾ ਵਾ ਔਰ ਅੱਜ ਤੁਸੀਂ ਜਿਹੜੀ ਇਹ ਆਖਰੀ ਰਸਮ ਸੀ ਉਹ ਵੀ ਅਦਾ ਕੀਤੀ ਕਪੂਰਥਲਾ ਵਿਖੇ।
ਬਿਲਕੁਲ।
ਤੋ ਆਖਰ ਵਿੱਚ ਕੁਝ ਕਹਿਣਾ ਚਾਹੋਗੇ ਇਸ ਬਾਬਤ?
ਬਸ ਮੈਂ ਤਾਂ ਇਹ ਕਹਾਂਗਾ ਕਿ ਬਸ ਇਕੱਠੇ ਹੋ ਕੇ ਆਪਸ ਅਸੀਂ ਸਾਰੇ ਕੰਮ ਕਰ ਰਹੇ ਹਾਂ, ਕੋਈ ਪਾਰਟੀਬਾਜ਼ੀ ਨਹੀਂ। ਇਹ ਪਿੰਡ ਇਹ ਕਿਹੜੇ ਕੋਈ MLA MP ਦੀਆਂ ਸੀਟਾਂ ਸੀਗੀਆਂ, ਟਿਕਟਾਂ ਸੀਗੀਆਂ ਜਾਂ ਵਟਐਵਰ, ਇਹ ਤਾਂ ਇੱਕ ਪਿੰਡ ਆ, ਰੋਜ਼ ਇੱਕ ਦੂਜੇ ਨੂੰ ਮਿਲਣੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ। ਸਾਰੇ ਇਕੱਠੇ ਹੋ ਕੇ ਸਾਰਾ ਪਿੰਡ, ਮੈਂ ਸਾਰੇ ਪਿੰਡ ਨੂੰ ਰਿਕੁਐਸਟ ਕਰੂੰਗਾ ਕਿ ਮੇਰਾ ਸਾਥ ਦੇਣ ਅਤੇ ਮੈਂ ਆਪਣੀ ਪੂਰੀ ਕੋਸ਼ਿਸ਼ ਕਰਾਂ ਕਿ ਵੱਧ ਤੋਂ ਵੱਧ ਕੰਮ ਕਰ ਸਕਾਂ।
ਸੋ ਸਾਥੀਓ, ਇਹ ਸਨ ਪਿੰਡ ਚਹੇੜੂ ਦੇ ਸਰਪੰਚ ਸਰਦਾਰ ਸਰਵਣ ਸਿੰਘ ਦਿਓ, ਜਿਨ੍ਹਾਂ ਨੇ ਇਹ ਦਾਅਵਾ ਕੀਤਾ ਕਿ ਕਿਸੇ ਵੀ ਤਰ੍ਹਾਂ ਦੇ ਭੇਦਭਾਵ ਤੋਂ ਜਿਹੜਾ ਹੈਗਾ ਵਾ ਇਹ ਜਿਹੜੇ ਪਿੰਡ ਦੇ ਵਿਕਾਸ ਕਾਰਜ ਕੀਤੇ ਜਾਣਗੇ। ਸਰਪੰਚ ਸਾਹਿਬ, ਗੱਲਬਾਤ ਕਰਨ ਲਈ ਧੰਨਵਾਦ।
Thank you.
Subscribe now and press the bell icon. Never miss an update.